ਓਏ ਕਾਕੇ।
ਕਾਕਾ ਮੂੰਹ ਤਾਂ ਚੱਕ ਪੁੱਤ।
ਕਾਕੇ ਨੇ ਤਾਂ ਹਜੇ ਨਹਾਉਣਾ। ਨਹਾਉਣਾ ਨਾ ਕਾਕੇ? ਖੇਡਦਾ ਫਿਰਦਾ। ਗੱਡੀ ਸਾਫ਼ ਕਰਨੀ ਤੁਸੀਂ? ਹੈਂ? ਗੱਡੀ ਸਾਫ਼ ਕਰਨੀ। ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਆ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਤੇ ਧੁੱਪ ਦੇਖ ਲਓ ਕਿੰਨੀ ਚੜ੍ਹੀ ਪਈ ਆ, ਹਜੇ 7:30 ਹੋਏ ਆ। ਬਹੁਤ ਤਿੱਖੀ ਧੁੱਪ ਨਿਕਲ ਆਉਂਦੀ ਆ ਹੁਣ 7:30 ਵਜੇ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਤੇ ਨਹਾ ਆਪਾਂ ਲਏ ਆ ਤੇ ਅੰਦਰਲਾ ਵੀ ਸਾਰਾ ਕੰਮ, ਝਾੜੂ ਪੋਚਾ ਸਭ ਹੋ ਗਿਆ। ਤੇ ਬਸ ਆਹ ਧੁੱਪ ਦੀ ਲਿਸ਼ਕੋਰ ਸੀ। ਤੇ ਬਸ ਹੁਣ ਮੈਂ ਕੱਪੜੇ ਧੋ ਕੇ ਹਟੀ ਸੀਗੀ, ਕੱਪੜੇ ਹੁਣ ਮੈਂ ਸੁੱਕਣੇ ਪਾਉਣੇ ਆ, ਕੱਢ ਕੇ ਲਿਆਉਣੀ ਆ, ਸੁੱਕਣੇ ਲਾਏ ਹੋਏ ਆ। ਤੇ ਇੱਧਰ ਦੇਖੋ ਆਪਾਂ ਨਾ, ਮੈਂ ਨਾ ਤੋਰੀਆਂ ਬੀਜੀਆਂ ਸੀ ਗਮਲੇ 'ਚ, ਤੇ ਆਹ ਦੇਖੋ ਫੁੱਟ ਆਈਆਂ। ਇਹ ਤਾਂ ਕਾਗਜ਼ ਹੈ ਨਾ ਵਿੱਚ ਜਿਹਾ ਹੀ ਆ ਕੋਈ, ਮੈਂ ਬਾਅਦ ਚੋਂ ਦੇਖੂੰਗੀ। ਇੱਕ ਆਹ ਵਾਲੀ ਫੁੱਟ ਆਈ, ਇੱਕ ਉਹ ਫੁੱਟ ਰਹੀ ਆ, ਇੱਕ ਇੱਥੇ ਆ, ਤਿੰਨ ਫੁੱਟ ਆਏ। ਬਾਕੀ ਦੇਖੋ ਤੇ ਕਦੋਂ ਕੁ ਫੁੱਟਦੇ ਆ ਹਨਾ, ਫਿਰ ਇਹਨੂੰ ਆਪਾਂ ਸੈਪਰੇਟ ਕਰਕੇ ਲਾ ਦਾਂਗੇ ਉਧਰ। ਇੱਧਰ ਨਾ ਧੁੱਪ ਪੈਂਦੀ ਆ। ਤੇ ਬਸ ਹੁਣ ਆਪਾਂ ਕੱਪੜੇ ਸੁੱਕਣੇ ਪਾਉਣੇ ਆ ਤੇ ਜੁੜੇ ਰਹੋ ਬਲੌਗ ਦੇ ਨਾਲ, ਫਿਰ ਕਰਦੇ ਆ ਜੀ ਆਪਾਂ ਅੱਗੇ ਕੰਟੀਨਿਊ। ਬੁਗਰੀ, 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 ਮੇਰੀ ਬੁਗਰੀ, ਮੇਰੀ ਬੁਗਰੀ, ਗੁੱਸੇ ਹੈ ਤਾਂ।
ਲੈ ਓਏ।
ਚਿੜੀ, ਚਿੜੀ ਨੂੰ ਨਾ, ਜਿਹੜੀ ਚਿੜੀ ਦਾ ਆਲ੍ਹਣਾ ਸੀ, ਉਹ ਤਾਂ ਉਹ ਦੂਸਰਾ ਨਾ, ਉਹ ਬਿੱਲੀ ਖਾ ਗਈ ਪੁੱਤ ਆਂਡੇ, ਬਿੱਲੀ ਖਾ ਗਈ ਆਂਡੇ।
ਲੈ। ਸੀਰਤ, ਫੋਨ ਨਾ ਛੱਡ ਦੀਂ ਪੁੱਤ। ਮੰਮਾ ਨਾਲ ਕੱਪੜੇ ਸੁੱਕਣੇ ਪਵਾ ਦੋ। ਓ ਸੀਰਤ।
ਮੈਂ ਪਾ ਦੂੰਗੀ।
ਸੀਰਤ ਓਏ, ਕੀ ਕਰਦਾ ਵਾਂ? ਤਿੱਤਰ ਦੇਖਦਾ ਵਾਂ? ਤਿੱਤਰ ਦੇਖਦਾ ਜੀ ਮੇਰਾ ਪੁੱਤ। ਹਾਂ, ਆਹੋ, ਤਿੱਤਰ ਦੇਖਦਾ ਸੀ ਨਾ ਮੇਰਾ ਪੁੱਤ। ਹਾਂ, ਲਿਆ ਪੁੱਤ। ਅੱਛਾ, ਮੰਮਾ ਕੋਲੇ ਚੱਲੇ ਤੁਸੀਂ? ਚਿੜੀਆਂ ਜਿਹੀਆਂ ਕਿੱਥੇ ਬੋਲਦੀਆਂ, ਕੋਇਲ ਜੀ ਹੋਰ ਹੀ ਤਰ੍ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਨੇ ਸਾਰੇ ਭੈਣ ਭਰਾਵਾਂ ਦੇ, ਠੀਕ ਠਾਕ ਹੋ? ਆਸ ਉਮੀਦ ਕਰਦਾ ਵੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋ ਤੇ ਵਧੀਆ ਰਹੋ। ਤੇ ਆਪਾਂ ਕਰ ਲਈ ਸੀ ਤਿਆਰੀ ਜਾਣ ਦੀ ਕੰਮ ਤੇ। ਰੋਟੀ ਪਾਣੀ ਆਪਾਂ ਆਪਦਾ ਲਿਆ ਖਾ। ਸੀਰਤ ਗਿਆ ਹੈ ਆਪਣੇ ਜਿਹੜੇ ਨੂਰ ਹੁਣੀਆਂ ਕੁੜੀਆਂ ਉਹਨਾਂ ਕੋਲੇ। ਸਾਰੇ ਨਹਾ ਧੋ ਕੇ ਆਪਦਾ ਉਹਦਾ ਰੈਡੀ ਹੋ ਕੇ ਨਿਕਲ ਗਿਆ। ਇੱਧਰ ਰੋਟੀ ਪਾਣੀ ਦਾ ਜੇ ਕੰਮ ਚੱਲੀ ਜਾਂਦਾ ਬਣਨ ਦਾ, ਆਪਾਂ ਲੈਂਦੀਆਂ ਲੈਂਦੀਆਂ ਖਾ ਲਈਆਂ।
ਬਸ ਅਸੀਂ, ਮੈਂ ਤੇ ਸੀਰਤ ਨੇ ਆਪਦੀਆਂ ਹੀ ਲਾਉਣੀਆਂ ਨੇ। ਚਾਰ ਕੁ ਲਾਉਣੀਆਂ ਨੇ, ਬੜੀਆਂ ਨੀ।
ਠੀਕ ਆ।
ਆ ਟਿਫਨ ਪਿਆ ਉਹ।
ਫਿਰ ਜਦੋਂ ਕਿੱਥੇ ਉਹ ਕਰਤਾ ਰੈਡੀ? ਚਲ ਠੀਕ ਆ। ਹਾਂ, ਅੱਜ ਹੀ ਲਿਜਾ ਰਿਹਾ, ਕਿਤੇ ਰੋਟੀ ਲੈ ਕੇ ਨਹੀਂ ਜਾਂਦੇ ਹੁੰਦੇ ਹੁਣ, ਪਰ ਦਿਨਾਂ ਦਾ ਫਰਕ ਪੈ ਗਿਆ। ਫਿਰ ਦੁਪਹਿਰੇ ਭੁੱਖ ਜਿਹੀ ਲੱਗਦੀ, ਕੱਲ੍ਹ ਦੀ ਵੀ ਸ਼ਾਮ ਜਿਹੀ ਨੂੰ ਭੁੱਖ ਜਿਹੀ ਲੱਗਦੀ ਸੀਗੀ।
ਤੇ ਉਹ ਪਾਣੀ ਪਿਆ ਫਰਿੱਜ 'ਚ ਬੋਤਲਾਂ, ਉਹ ਕੱਢ ਲਓ।
ਹਾਂ, ਉਹ ਮੈਂ ਕੱਢਦਾ ਵਾਂ ਤੇ ਤੂੰ ਫਿਰ ਜੋ ਸੀਰਤ ਆਈ ਉਹਦੇ ਨਾਲ ਹੀ ਖਾ ਲਈ ਨਾ ਉਹਦੇ। ਚਲ ਠੀਕ ਆ, ਮੈਂ ਗੱਡੀ ਗੁੱਡੀ ਸਟਾਰਟ ਕਰਾਂ।
ਮਾਰ ਲਓ ਸਭ ਜਾ ਕੇ।
ਹਾਂ, ਚਾਬੀ ਆਪਾਂ ਚੱਕ ਲਈ ਆ ਗੱਡੀ ਦੀ, ਮਾਰੀਏ ਸੈਲਫ। ਧੁੱਪ ਪਰ ਸਾਰੀ ਹੋਣ ਲੱਗ ਗਈ।
7:30, ਪਤਾ ਕਿੰਨੀ ਧੁੱਪ ਸੀ ਸਵੇਰੇ।
ਹਾਂ, ਉਦੋਂ ਸੀਗੀ। ਵਾਹਿਗੁਰੂ ਸੱਚਾ ਪਾਤਸ਼ਾਹ ਮਾਲਕ ਤੰਦਰੁਸਤੀ ਬਖਸ਼ੇ। ਤੇ ਗੱਡੀ ਕਰਤੀ ਆਪਾਂ ਸਟਾਰਟ, ਹੋਰ 5-4 ਮਿੰਟ ਤੱਕ ਤੁਰਦੇ ਹਾਂ ਆਪਾਂ, ਜਦ ਤਾਈਂ ਗੱਡੀ ਗਰਮ ਵਗੈਰਾ ਹੋ ਜੂ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀ ਸਪੋਰਟ ਕੀਤੀ ਤੇ ਆਪਣਾ 1K ਤੋਂ ਉੱਪਰ ਚਲਿਆ ਗਿਆ ਤੇ ਟਾਈਮ ਰਹਿ ਗਿਆ ਬਸ ਆਪਣਾ ਪੂਰਾ ਹੋਣ ਦਾ। ਉਹ 2-4 ਦਿਨਾਂ ਦੇ ਵਿੱਚ, ਹਫ਼ਤੇ ਵਿੱਚ, ਜਦੋਂ ਵੀ ਮਤਲਬ ਇੰਨੇ ਕੁ ਟਾਈਮ ਦੇ ਵਿੱਚ ਵਿੱਚ ਹੋ ਜਾਊਗਾ ਪੂਰਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਹਨਾ ਦੇਖਿਆ ਕਰੋ, ਕਿਉਂਕਿ ਜਿਵੇਂ ਕਿ ਆਪਣਾ ਟਾਈਮ ਪੂਰਾ ਹੋ ਸਕੇ। ਤੁਹਾਡੀ ਸਪੋਰਟ ਦੇ ਨਾਲ ਹੀ ਆ ਨਾ, ਮਿਹਰ ਪਰਮਾਤਮਾ ਦੀ। ਤੇ ਮੱਖੀ ਆ ਕੈਮਰੇ ਤੇ ਬਹਿ ਗਈ ਸੀ, ਮੱਖੀ ਕੈਮਰੇ ਤੇ ਹੀ ਬਹਿ ਗਈ ਸੀਗੀ ਆ ਕੇ। ਚਲੋ ਠੀਕ ਆ ਜੀ, ਚੱਲਦੇ ਆ ਆਪਾਂ, ਬਾਕੀ ਗੱਲਬਾਤ ਸੀਰਤ ਕਰਦਾ ਤੁਹਾਡੇ ਨਾਲ ਆ ਕੇ।
ਮੈਂ ਕਰ ਰਹੀ ਸੀ ਇੱਥੇ ਗੈਸ ਸਾਫ਼ ਤੇ 3-4 ਦਿਨ ਹੋ ਗਏ ਸੀਗੇ ਸਰਫ ਨਾਲ ਮੈਂ ਸਾਫ਼ ਨਹੀਂ ਸੀ ਕੀਤਾ, ਮਤਲਬ ਚੰਗੀ ਤਰ੍ਹਾਂ। ਮੈਂ ਕਿਹਾ ਚਲੋ ਅੱਜ ਸਾਫ਼ ਕਰ ਲਈਏ, ਤੇ ਨਹੀਂ ਤਾਂ ਫਿਰ ਆਪਦੇ ਆਪ ਨੂੰ ਨਾ ਐਂ ਲੱਗਣ ਲੱਗ ਜਾਂਦਾ, ਠੰਡਾ ਠੰਡਾ ਜਿਹਾ ਲੱਗਣ ਲੱਗ ਜਾਂਦਾ ਮੈਨੂੰ ਤਾਂ। ਇਹ ਸਾਫ਼ ਹੀ ਕਰਦੇ ਹਾਂ ਆਪਾਂ ਹਨਾ ਸੁਬਾਹ ਸ਼ਾਮ, ਪਰ ਫਿਰ ਵੀ ਜਿੰਨਾ ਚਿਰ ਕਹਿ ਲਓ ਵੀ ਪੂਰੀ ਡੀਪ ਕਲੀਨਿੰਗ ਨਹੀਂ ਕਰ ਲੈਂਦੇ, ਸ਼ਾਂਤੀ ਜਿਹੀ ਨਹੀਂ ਆਉਂਦੀ। ਤੇ ਮਾੜਾ ਜਿਹਾ ਹੱਥ ਹਿਲਾਉਣ ਦੀ ਹੋਈ ਗੱਲ ਆ ਤੇ ਇੰਨੇ 'ਚ ਹੀ ਸਫਾਈ ਹੋ ਜਾਂਦੀ ਆ ਹਨਾ, ਮਾੜਾ ਜਿਹਾ ਹੱਥ ਹਿਲਾਉਣ ਨਾਲ ਹੀ।
ਮੇਰੇ ਆ ਵੀ ਬੋਤਲ ਥੱਲੇ ਤੇ ਆ ਜਦ ਕੱਲ, ਅੱਛਾ ਫਿਰ ਬਾਅਦ ਚ ਕਰੇ ਉਹ ਮਸ਼ੀਨਾਂ ਸਾਫ਼ ਕਰਨ ਦੀ ਤੇ ਉਹ ਆਹ ਆਪਣਾ ਕਰਨੀ ਲਾ ਲਈ ਗੇਟ ਆ।
ਮਸ਼ੀਨ ਕਰਿਆ ਇਹ ਬੰਦ? ਕੋਈ ਨਾ, ਮੈਂ ਗੇਟ ਲਾ ਲੈਣੀ ਆ, ਬਸ ਆ ਗਈ।
ਚਲੋ ਜੀ, ਗੈਸ ਆਪਣਾ ਹੋ ਗਿਆ ਚੰਗੀ ਤਰ੍ਹਾਂ ਐਨ ਸਾਫ਼। ਤੇ ਮੈਂ ਹੁਣ ਗੇਟ ਲਾ ਆਵਾਂ, ਸੀਰਤ ਦੇ ਪਾਪਾ ਨੇ ਜਾਣਾ, ਗੇਟ ਖੁੱਲ੍ਹਾ ਹੀ ਆ, ਨਹੀਂ ਤਾਂ ਨਾ ਬਾਹਰ ਫਿਰ ਕੁੱਤੇ ਬੈਠੇ ਹੁੰਦੇ ਆ। ਤੇ ਚਲੋ ਜੀ, ਇੱਧਰ ਸਾਰੇ ਆਪਣਾ ਕੰਮ ਫਿਨਿਸ਼ ਹੋ ਗਿਆ। ਗੈਸ ਕਾਊਂਟਰ ਵਗੈਰਾ ਆਪਾਂ ਕਲੀਨ ਕਰਕੇ ਰੱਖਤਾ ਸਾਰਾ ਕੁਛ। ਤੇ ਸੀਰਤ ਦੇ ਪਾਪਾ ਵੀ ਚਲੇ ਗਏ ਟਾਈਮ ਨਾਲ ਹੀ। ਤੇ ਸੀਰਤ ਬਸ ਸ਼ਰਾਰਤਾਂ ਤੇ ਆ। ਤੁਹਾਨੂੰ ਦਿਖਾਉਂਦੀ ਆ, ਆਹ ਦੇਖੋ। ਸੀਰਤ, ਨਿੰਨੀ ਆਈ? ਕਿਵੇਂ? ਕਿਵੇਂ? ਕਿਵੇਂ ਨਿੰਨੀ ਆਈ? ਹੈਂ? ਚਲੋ, ਹੁਣ ਨਾ ਮੈਂ ਇਹਨੂੰ ਨਿੰਨੀ ਕਰਾ ਦਾਂ ਜੀ, ਫਿਰ ਮਿਲਦੇ ਆਂ ਆਪਾਂ ਅੱਗੇ ਤੁਹਾਨੂੰ। Light off. ਚਲੋ ਪੁੱਤ, ਚਲੋ, ਚਲੋ, ਨਿੰਨੀ ਕਰਾਵਾਂ। ਹਾਂਜੀ, ਸ਼ਾਮ ਦੇ ਨਾ 4:30 ਹੋ ਗਏ ਤੇ ਮੈਂ ਹੁਣ ਲੱਗੀ ਸੀ ਬਸ ਚਾਹ ਬਣਾਉਣ। ਹੁਣੇ ਹੀ ਉੱਠੀ ਸੀ ਮੈਂ ਨਾ, ਹੁਣ 3 ਕੁ ਵਜੇ ਸੁੱਤੀ ਸੀ ਤੇ ਆਪਾਂ ਚਾਹ ਰੱਖ ਦਈਏ। ਤੇ ਮੈਨੂੰ ਲੱਗਦਾ ਨਾ ਮੈਂ ਜਸਟ ਉੱਥੋਂ ਉੱਠ ਕੇ ਆਈ ਆ ਤੇ ਨਾਲ ਦੀ ਨਾਲ ਹੀ ਸੀਰਤ ਵੀ ਉੱਠ ਗਈ ਆ। ਹੁਣ ਉਹ ਆਵਾਜ਼ਾਂ ਦੇਈ ਜਾਂਦੀ ਆ। ਮੈਂ ਚਾਹ ਰੱਖ ਜਾਂ ਪਹਿਲਾਂ ਬਣਨ ਨੂੰ। ਆ ਗਈ ਪੁੱਤ, ਆ ਗਈ। ਬਸ ਉਹਨੂੰ ਹੁਣ ਆਏਂ ਆ ਵੀ ਮੇਰੇ ਕੋਲ ਆ ਜਾਵੇ। ਪਤਾ ਨਹੀਂ ਉਹਨੂੰ ਕਿੱਥੋਂ ਪਤਾ ਲੱਗ ਜਾਂਦਾ ਗਾ ਵੀ ਹਨਾ ਮੰਮਾ ਉੱਠ ਗਏ। ਜੇ ਉਹਦੇ ਪਾਪਾ ਉੱਠਣ ਤਾਂ ਹੀ ਉਹਨੂੰ ਪਤਾ ਲੱਗ ਜਾਂਦਾ। ਤੇ ਲਓ ਜੀ, ਚਾਹ ਆਪਾਂ ਰੱਖਤੀ ਤੇ ਤੁਹਾਨੂੰ ਦਿਖਾਉਣੀ ਆ ਮੈਂ, ਉੱਠ ਖੜੀ ਉਹ। ਆਹ ਦੇਖ ਲਓ, ਰੋਣ ਹੀ ਲੱਗ ਗਈ ਉੱਠ ਕੇ। ਆਏ ਮੇਰੀ ਬੁਗਰੀ, ਆ ਦੇਖਿਓ ਬੁਗਰੀ, ਬੁਗਰੀ ਦਾ ਕੀ ਬਣ ਗਿਆ, ਬੁਗਰੀ ਦਾ।
ਪਾਪਾ।
ਪਾਪਾ ਕਿੱਥੇ ਨੇ?
ਬਾਏ।
ਬਾਏ ਕਰਤੀ ਜੀ ਪਾਪਾ ਨੂੰ ਅੱਛੀ। ਆ ਜਾ ਪਾਪਾ, ਪਾਪਾ ਆ ਜਾ। ਲਾਈਟ ਗਈ ਹੋਈ ਆ ਨਾ। ਤੇ ਉਸ ਤੋਂ ਬਾਅਦ ਆਪਾਂ ਦੇਖਦੇ ਆਂ ਕੀ ਦਾਲ ਪਾਣੀ ਬਣਾਉਣਾ। ਪਹਿਲਾਂ ਮੈਂ ਇਹਨੂੰ ਚੁੱਪ ਕਰਾਵਾਂ। ਹਾਂ, ਇਹ ਤੱਤੀ ਆ ਪੁੱਤ, ਪੰਗੇ ਲੈਣ ਲੱਗੀ ਆ ਚਾਹ ਨਾਲ। ਆ ਖੁੱਲ ਗਈਆਂ ਤੇਰੀਆਂ ਚੁੰਡੀਆਂ। ਟਰੈਕਟਰ ਦੇਖ ਲੈਨੇ ਆ। ਲਓ ਜੀ, ਪੀਓ ਤੁਸੀਂ ਵੀ ਚਾਹ। ਨਾਲ ਆਪਾਂ ਲਿਆਏ ਤਿੰਨ ਬਿਸਕਿਟ, ਇੱਕ ਇਹਨੂੰ ਜਿਮ ਜੈਮ। ਉਹ ਮੇਰੀ ਜਿਮ ਜੈਮ। ਇਹਦੇ ਮੱਛਰ ਦੇਖੋ ਲੜਿਆ।
ਹਾਂਜੀ, ਆਪਾਂ ਸਬਜ਼ੀ ਵਗੈਰਾ ਬਣਾ ਲਈ, ਸੌਰੀ ਸਬਜ਼ੀ ਨਹੀਂ, ਮੈਂ ਤਾਂ ਦਾਲ ਬਣਾਈ ਆ, ਸਾਬਤ ਮੂੰਗੀ ਦੀ ਦਾਲ ਬਣਾਈ ਆ। ਤੇ ਆਟਾ ਮੈਂ ਗੁੰਨ ਕੇ ਰੱਖਿਆ ਈ। ਹਾਂ ਪੁੱਤ, ਆਹ ਸੀ ਬੋਲ ਨੀਚੇ ਪਈ। ਤੇ ਆਟਾ ਮੈਂ ਗੁੰਨ ਕੇ ਰੱਖ ਕੇ ਆਈ ਆ, ਦੁੱਧ ਨੂੰ ਆਪਾਂ ਉਬਾਲਾ ਦੇ ਕੇ ਰੱਖਤਾ ਤੇ ਮੇਨ ਮੇਨ ਆਪਣੇ ਕੰਮ ਹੋ ਗਏ ਆ। ਤੇ ਰੋਟੀ ਹੁਣ ਆਪਾਂ ਉਦੋਂ ਬਣਾਵਾਂਗੇ ਜਦੋਂ ਸੀਰਤ ਦੇ ਪਾਪਾ ਆ ਗਏ। ਤੇ ਬਾਕੀ ਅੱਜ ਦਾ ਦਿਨ ਬੋਰਿੰਗ ਰਿਹਾ ਮੇਰਾ ਤਾਂ, ਬਹੁਤ ਹੀ ਜ਼ਿਆਦਾ ਬੋਰਿੰਗ ਜਿਹਾ ਦਿਨ ਸੀਗਾ, ਕਿਉਂਕਿ ਨਾ ਤਾਂ ਸੀਰਤ ਸੌਂਦੀ ਆ, ਰੈਸਟ ਕਰਨ ਦਿੰਦੀ ਆ, ਹੈ ਨਾ, ਸਾਰਾ ਦਿਨ ਹੀ ਮਤਲਬ ਇਹ ਭੱਜ ਦੌੜ ਕਰਾਉਂਦੀ ਆ। ਤੇ ਬਾਕੀ ਨਾ ਮੈਂ ਵੀਡੀਓ ਦੇਖ ਰਹੀ ਸੀਗੀ ਇੱਕ, ਤੇ ਅੱਜ ਕੱਲ੍ਹ ਬੜਾ YouTube ਤੇ ਟ੍ਰੈਂਡਿੰਗ ਚੱਲ ਰਿਹਾ ਗਾ, ਜਿਹੜਾ ਮਤਲਬ ਕਿ ਫੇਸ ਦੇ ਲਈ ਚੌਲਾਂ ਦਾ ਫੇਸ ਪੈਕ ਬਣਾਇਆ ਜਾ ਰਿਹਾ ਵਾ, ਤੇ ਬੜੀ ਟ੍ਰੈਂਡਿੰਗ ਦੇ ਵਿੱਚ ਵੀਡੀਓ ਚੱਲ ਰਹੀ ਆ। ਇਹ ਆ ਗਿਆ। ਤੇ ਬੜੀ ਟ੍ਰੈਂਡਿੰਗ 'ਚ ਵੀਡੀਓ ਚੱਲ ਰਹੀ ਹੈ। ਮੈਂ ਕਾਫੀ ਚੈਨਲ ਦੇਖੇ ਹੈ ਨਾ, ਬਿਊਟੀਜ਼ ਵਾਲੇ ਵੀ ਜਿਹੜੇ ਚੈਨਲ ਆ ਉਹ ਵੀ ਦੇਖੇ, ਤੇ ਇੱਕ ਦੋ ਮੈਂ ਬਲੌਗ ਚੈਨਲ ਦੇਖੇ ਹੈ ਨਾ, ਉਹ ਸ਼ੇਅਰ ਕਰ ਰਹੇ ਸੀਗੇ, ਹੋਮ ਰੈਮਡੀ ਸ਼ੇਅਰ ਕਰ ਰਹੇ ਸੀਗੇ। ਵਧੀਆ ਲੱਗਿਆ ਮੈਨੂੰ ਵੀ ਦੇਖ ਕੇ ਹੈ ਨਾ, ਵੀ ਹੋਮ ਰੈਮਡੀ ਆ ਵੀ ਜਿਹੜੀਆਂ ਮੇਰੀਆਂ ਭੈਣਾਂ ਮਤਲਬ ਕਹਿ ਲਓ ਵੀ ਹੈ ਨਾ ਜ਼ਿਆਦਾ ਸਲੂਨ ਵਗੈਰਾ ਨਹੀਂ ਜਾ ਸਕਦੀਆਂ, ਜਾਂ ਕਈਆਂ ਨੂੰ ਪਿੰਡਾਂ ਦੇ ਵਿੱਚ ਇੱਦਾਂ ਦਾ ਮਾਹੌਲ ਵੀ ਹੈਗਾ ਜਿੱਥੇ ਅਲਾਓ ਨਹੀਂ ਕਰਦੇ ਹੈਗੇ ਜਾਣਾ ਹੈ ਨਾ ਸਲੂਨ ਵਗੈਰਾ, ਉਹਨਾਂ ਲਈ ਵਧੀਆ ਘਰ ਬੈਠੇ ਹੈ ਨਾ ਜੋ ਵੀ ਮਤਲਬ ਕਿ ਬੰਦਾ ਆਪਣੇ ਫੇਸ 'ਤੇ ਯੂਜ਼ ਕਰੇ ਵੀ ਉਹਦਾ ਕੋਈ ਕਹਿ ਲਓ ਵੀ ਸਾਈਡ ਇਫੈਕਟ ਵੀ ਨਹੀਂ ਹੈਗਾ ਤੇ ਤੁਹਾਨੂੰ ਰਿਜ਼ਲਟ ਵੀ ਵਧੀਆ ਮਿਲ ਜਾਣਾ ਵਾ। ਮੈਂ ਵੀ ਯੂਜ਼ ਕਰਕੇ ਦੇਖਿਆ ਸੀਗਾ ਤੇ ਮੈਨੂੰ ਵੀ ਵਧੀਆ ਰਿਜ਼ਲਟ ਮਿਲਿਆ ਉਹਦਾ। ਤੇ ਹੋਰ ਵੀ ਜਿਹੜੀਆਂ ਹੈ ਨਾ ਮਤਲਬ ਕਿ ਭੈਣਾਂ ਆਂਟੀ ਵਗੈਰਾ ਯੂਜ਼ ਕਰਦੀਆਂ ਨੇ ਜਾਂ ਕਰ ਸਕਦੀਆਂ ਨੇ ਹੈ ਨਾ, ਵਧੀਆ ਚੀਜ਼ ਲੱਗੀ ਮੈਨੂੰ ਤਾਂ। ਤੇ ਕਈ ਲੋਕਾਂ ਦੇ ਨਾ ਮੈਂ ਕਮੈਂਟ ਦੇਖੇ ਉੱਥੇ, ਤੇ ਜੇ ਕੋਈ ਉੱਦਾਂ ਦੀ ਉਹ ਹੋਮ ਰੈਮਡੀ ਸ਼ੇਅਰ ਕਰਦਾ ਵਾ, ਮਤਲਬ ਕਿ ਆਪਦੀ ਵੀਡੀਓ ਦੇ ਥਰੂ ਹੋਰ ਕੋਈ ਸ਼ੇਅਰ ਕਰ ਰਿਹਾ ਅੱਗੇ, ਇਹ ਤਾਂ ਨੀਚੇ ਨਾ ਕਮੈਂਟ ਕੀਤੇ ਹੋਏ ਆ ਕਾਫੀ ਲੋਕਾਂ ਦੇ, ਖਾਸ ਕਰ ਨਾ ਲੇਡੀਜ਼ ਹੀ ਜਾਂ ਕੁੜੀਆਂ ਹੀ ਕਮੈਂਟ ਕਰਦੀਆਂ ਨੇ ਵੀ ਤੁਸੀਂ ਕਿਸੇ ਦੀ ਰੀਸ ਕਰ ਲਈ, ਤੁਸੀਂ ਕਿਸੇ ਦੀ ਰੀਸ ਕਰ ਲਈ ਹੈ ਨਾ, ਕਿਸੇ ਦਾ ਨਾਮ ਲੈ ਕੇ ਵੀ ਤੁਸੀਂ ਉਹਦੀ ਰੀਸ ਕਰ ਰਹੇ ਹੋ ਹੈ ਨਾ। ਤੇ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਰੀਸ ਆ, ਤੇ ਜੇ ਕੋਈ ਚੰਗੀ ਗੱਲ ਹੈ ਹੈ ਨਾ, ਕਿਸੇ ਚੰਗੀ ਚੀਜ਼ ਦੀ ਰੀਸ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ ਮੇਰੇ ਅਕੋਰਡਿੰਗ ਤਾਂ। ਬਾਕੀ ਸਾਰਿਆਂ ਦੀ ਆਪਣੀ ਆਪਣੀ ਥਿੰਕ ਆ। ਮੇਰੇ ਅਕੋਰਡਿੰਗ ਕਿਸੇ ਚੰਗੀ ਚੀਜ਼ ਦੀ ਰੀਸ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ ਤੇ ਵਧੀਆ ਗੱਲ ਆ। ਤੇ ਮਤਲਬ ਜਿਹਨੂੰ ਠੀਕ ਲੱਗਦਾ ਤੁਸੀਂ ਕਰ ਲਓ, ਜਿਹਨੂੰ ਨਹੀਂ ਠੀਕ ਲੱਗਦਾ ਤੁਸੀਂ ਨਾ ਕਰੋ ਹੈ ਨਾ। ਤੇ ਇਹ ਕਿਹੜਾ ਕੋਈ ਬੰਦਾ ਕਿਸੇ ਨੂੰ ਕੰਪੈਲ ਕਰਦਾ ਗਾ ਹੈ ਨਾ ਕਿ ਤੁਸੀਂ ਆਹ ਚੀਜ਼ ਕਰਨੀ ਕਰਨੀ ਆ ਜਾਂ ਤੁਸੀਂ ਉਹ ਚੀਜ਼ ਯੂਜ਼ ਕਰੋ ਹੀ ਕਰੋ ਹੈ ਨਾ, ਆਪੋ ਆਪਣਾ ਵਾ ਸਭ ਦਾ। ਤੇ ਜੇ ਕਰਨੀ ਆ ਕਰ ਲਓ, ਨਹੀਂ ਕਰਨੀ ਨਾ ਕਰੋ ਹੈ ਨਾ। ਬਾਕੀ ਵੀਡੀਓਜ਼ ਆ, ਜੇ ਕਿਸੇ ਨੇ ਵੀ ਸ਼ੇਅਰ ਕਰਤਾ ਵਧੀਆ, ਵੀ ਸ਼ੇਅਰ ਕਰਤੀ ਮੇਰੇ ਕਿੰਨੀ ਵਧੀਆ, ਕਿੰਨੇ ਹੀ ਲੋਕਾਂ ਨੂੰ ਹੋਰਾਂ ਨੂੰ ਵੀ ਪਤਾ ਲੱਗਦਾ ਜਿਨ੍ਹਾਂ ਨੇ ਕਿਸੇ ਦੀ ਉਹ ਵੀਡੀਓ ਨਹੀਂ ਦੇਖੀ ਹੋਣੀ, ਜੇ ਕਿਸੇ ਹੋਰ ਦੇ ਥਰੂ ਦੇਖੀ ਤਾਂ ਵਧੀਆ ਗੱਲ ਆ, ਸ਼ੇਅਰਿੰਗ ਹੋ ਗਈ ਆ ਨਾ, ਅਗਲੇ ਨੂੰ ਵੀ ਪਤਾ ਲੱਗ ਗਿਆ। ਤੇ ਇਹਦੇ 'ਚ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ, ਚੰਗੀ ਚੀਜ਼ ਦੀ ਰੀਸ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ। ਤੇ ਪਤਾ ਨਹੀਂ ਕਿਉਂ ਲੋਕ ਫਿਰ ਵੀ ਇਹ ਚੀਜ਼ਾਂ ਹੈ ਨਾ ਬੋਲਦੇ ਨੇ।
ਤੇ ਬਾਕੀ ਰਹੀ ਗੱਲ ਉਹ ਫੇਸ ਪੈਕ ਦੀ, ਫੇਸ ਮਾਸਕ ਦੀ, ਰਿਜ਼ਲਟ ਉਹਦਾ ਬਹੁਤ ਸੋਹਣਾ ਵਾ। ਬਾਕੀ ਸਾਰੀ ਘਰੇਲੂ ਚੀਜ਼ਾਂ ਯੂਜ਼ ਹੋਣੀਆਂ ਨੇ ਉਹਦੇ 'ਚ, ਚੌਲਾਂ ਦਾ ਆਟਾ, ਸ਼ਹਿਦ। ਜੇ ਡਰਾਈ ਸਕਿਨ ਆ ਤੁਹਾਡੀ ਤਾਂ ਤੁਸੀਂ ਚੌਲਾਂ ਦਾ ਆਟਾ, ਸ਼ਹਿਦ ਅਤੇ ਦਹੀਂ ਅਤੇ ਟਮਾਟਰ ਮਿਕਸ ਕਰਕੇ ਲਾਉਣਾ ਵਾ। ਅਤੇ ਜੇ ਤੁਹਾਡੀ ਡਰਾਈ ਮਤਲਬ ਕਿ ਆਇਲੀ ਸਕਿਨ ਆ, ਫਿਰ ਤੁਸੀਂ ਚੌਲਾਂ ਦਾ ਆਟਾ ਅਤੇ ਨਿੰਬੂ, ਟਮਾਟਰ ਅਤੇ ਦਹੀਂ ਮਿਕਸ ਕਰਕੇ ਲਾਉਣਾ ਵਾ, ਹੈ ਨਾ। ਅਤੇ ਇਹ ਤਿੰਨ ਚਾਰ ਚੀਜ਼ਾਂ ਨੇ ਹੈਗੀਆਂ ਨਾ, ਹਰ ਇੱਕ ਘਰ ਦੇ ਅਵੇਲੇਬਲ ਹੁੰਦੀਆਂ ਹੀ ਆ, ਹੈ ਨਾ। ਕੋਈ ਇੱਦਾਂ ਦਾ ਘਰ ਨਹੀਂ ਹੈਗਾ ਜਿੱਥੇ ਇਹ ਚੀਜ਼ਾਂ ਅਵੇਲੇਬਲ ਨਹੀਂ ਹੋਣਗੀਆਂ। ਬਹੁਤ ਸੌਖਾ ਵਾ ਅਤੇ ਸਾਰਿਆਂ ਲਈ ਯੂਜ਼ ਟੂ ਆ, ਹੈ ਨਾ, ਬੰਦਾ ਕਰ ਸਕਦਾ ਇਹ ਚੀਜ਼। ਅਤੇ ਪਤਾ ਨਹੀਂ ਫਿਰ ਵੀ ਲੋਕ ਕਿਉਂ ਇਹ ਚੀਜ਼ਾਂ ਨੂੰ, ਜੇ ਤੁਸੀਂ ਉਹਦੀ ਰੀਸ ਕਰ ਲਈ, ਤੁਸੀਂ ਉਹਦੀ ਰੀਸ ਕਰ ਲਈ, ਫਿਰ ਵੀ ਲੋਕ ਨਾ ਅਜੀਬ ਅਜੀਬ ਕੰਪਲੀਮੈਂਟ ਦੇਣਗੇ ਵੀਡੀਓਜ਼ 'ਤੇ, ਹੈ ਨਾ, ਜਾ ਕੇ। ਤੁਸੀਂ ਨਾ ਹੀ ਦੇਖੋ ਅਗਲੇ ਦੀ ਵੀਡੀਓ, ਜੇ ਨਹੀਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਨਾ ਦੇਖੋ, ਨਾ ਉੱਥੇ ਹੀ ਸਕਿਪ ਕਰ ਦਿਆ ਕਰੋ, ਛੱਡ ਦਿਆ ਕਰੋ, ਨਾ ਦੇਖਿਆ ਕਰੋ। ਅਤੇ ਐਵੇਂ ਕਿਸੇ ਨੂੰ ਕਹੀ ਜਾਣਾ, ਹੈ ਨਾ, ਅਗਲੇ ਨੇ ਸ਼ੇਅਰ ਕਰਤਾ, ਵਧੀਆ ਗੱਲ ਆ, ਮੈਂ ਤਾਂ ਕਹਿੰਦੀ ਸਾਰੇ ਸ਼ੇਅਰ ਕਰ ਰਹੇ ਆ, ਉਹ ਬੜਾ ਹੀ ਟਰੈਂਡਿੰਗ ਜਿਹੀ ਚੱਲ ਰਹੀ ਹੈ ਚੀਜ਼, ਹੈ ਨਾ। ਮੈਨੂੰ ਦੇਖ ਕੇ ਹੋਇਆ ਅਤੇ ਮੈਂ ਦੇਖੀ ਅਤੇ ਖੋਲ੍ਹੀ, ਮੈਂ ਕਮੈਂਟ, ਮੈਨੂੰ ਨਾ ਥੋੜ੍ਹਾ ਜਿਹਾ ਰਹਿੰਦਾ, ਮੈਂ ਕਮੈਂਟ ਬਹੁਤ ਪੜ੍ਹਦੀ ਹਾਂ ਕਿਸੇ ਵੀ ਚੀਜ਼ ਦੇ ਹੋਵੇ, ਚਾਹੇ ਕੋਈ ਸ਼ੋਰਟ ਆ, ਚਾਹੇ ਕੋਈ ਵੀਡੀਓ ਆ ਨਾ, ਮੈਂ ਮਤਲਬ ਕਿ ਰਿਵਿਊ ਬਹੁਤ ਮੈਨੂੰ ਹੁੰਦਾ ਗਾ ਵੀ ਮੈਂ ਦੇਖਾਂ, ਮੈਂ ਕੰਪਲੀਮੈਂਟ ਜਿਹੜੇ ਲੋਕ ਦਿੰਦੇ ਨੇ ਉਹ ਮੈਂ ਜ਼ਰੂਰ ਚੈੱਕ ਕਰਦੀ ਹਾਂ। ਅਤੇ ਮੈਨੂੰ ਤਾਂ ਉਹ ਚੀਜ਼ ਵਧੀਆ ਲੱਗੀ, ਬਾਕੀ ਸਾਰਿਆਂ ਦੀ ਆਪੋ ਆਪਣੀ ਥਿੰਕ ਆ। ਅਤੇ ਚਲੋ ਜੀ, ਬਾਹਲਾ ਤਾਂ ਆਪਾਂ ਕਹਿ ਨਹੀਂ ਸਕਦੇ, ਆਪਾਂ ਕਿਹੜਾ ਕੋਈ ਗਿਆਨ ਦੇਣ ਆਏ ਸੀ। ਬਸ ਮੇਰੇ ਮਨ 'ਚ ਸੀਗੀ, ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ, ਕਿਉਂਕਿ ਮੈਨੂੰ ਹੁੰਦਾ ਗਾ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਆ ਮੇਰਾ ਪੁੱਤ ਦੇਖ ਲਓ, ਟਰਾਈਪੋਡ ਕਿੱਧਰ ਚੱਕ ਕੇ ਤੁਰਿਆ ਫਿਰਦਾ, ਇਹ ਆਪਦੀ ਵੀ ਸੈਟਿੰਗ ਕਰਦਾ ਫਿਰਦਾ ਵੀਡੀਓ ਦੀ। ਮੈਂ ਦੇਖਾਂ ਹੋਰ ਨਾ ਤੋੜ ਦੇਵੇ। ਹਾਂਜੀ, ਇਹ ਛੱਡ ਦੋ ਤੁਸੀਂ, ਇਹ ਤੁਸੀਂ ਛੱਡ ਦਿਓ, ਇਹ ਪੰਗੇ ਬਹੁਤ ਪੰਗੇ ਲੈਂਦੀ ਹੈ। ਚਲੋ ਜੀ, ਮਿਲਦੇ ਆ ਤੁਹਾਨੂੰ ਆਪਾਂ ਅੱਗੇ। ਮੰਮਾ।
ਆ ਵੀਡੀਓ ਬਣੇ, ਵੀਡੀਓ।
ਅਰੇ ਮੰਮਾ, ਅਰੇ ਮੰਮਾ।
ਵੀਡੀਓ ਬਣੇ ਆ।
ਦੇਖੋ ਇਸ ਟਾਈਮ ਹਜੇ ਕਿੰਨਾ ਦਿਨ ਖੜਾ ਹੈ ਨਾ।
ਹਾਂ।
ਹੁਣ ਟਾਈਮ ਕਿੰਨਾ ਹੋਊ? 7 ਦਾ ਹੋਊ?
ਟਾਈਮ ਹਾਂ, 7 ਕੁ ਦਾ ਤਾਂ ਹੋਊ।
7 ਕੁ ਦਾ
7 ਤੋਂ ਉੱਪਰ ਹੀ ਹੋਊ ਥੋੜ੍ਹਾ ਜਿਹਾ।
ਤੇ
ਦਿਨ ਬਹੁਤ ਖੁੱਲੇ ਆ ਨਾ ਹੁਣ। ਕਿਹਦਾ ਦੇ ਤਿੱਤਰ?
ਆਏ ਪਾਪਾ, ਇਹ ਜਲਦੀ ਆ ਗਏ।
ਤਿੱਤਰ, ਸਿੱਧੂ ਮੂਸੇ ਵਾਲਾ, ਸਿੱਧੂ ਮੂਸੇ ਵਾਲਾ।
ਦੇਖਿਓ, ਉਹ ਜੌਂਡੀਅਰ ਲਿਖਿਆ, ਉੱਤੇ ਲਿਖਿਆ ਪਿਆ ਹੈਗਾ 911।
ਫਿਰ ਨਾਂ ਚੱਲਦਾ ਨਾ।
ਆਹ, ਸਹੀ ਗੱਲ।
ਸਿੱਧੂ ਦਾ ਨਾਂ ਚੱਲਦਾ।
ਹਾਂ, ਬਸ ਆਪਾਂ ਸਾਰੇ ਕੰਮ ਧੰਦੇ ਖਤਮ ਕਰੀ ਬੈਠੇ ਆ, ਖਾਲੀ ਰੋਟੀ ਰਹਿੰਦੀ ਆ ਬਣਾਉਣ ਵਾਲੀ।
ਬਾਏ ਕਰਦੇ।
ਤੇ
ਬਾਏ।
ਰੋਟੀ ਬਸ ਖਾਣ ਵੇਲੇ ਬਣਾਵਾਂਗੇ। ਤੇ ਵੀਡੀਓ ਨਾ ਫਿਰ ਕਾਫੀ ਲੰਮੀ ਹੋ ਜਾਂਦੀ, ਮੈਂ ਥੋੜ੍ਹੇ ਥੋੜ੍ਹੇ ਹੀ ਸ਼ਾਰਟ ਲੈਂਦੀ ਹੁੰਦੀ ਆ ਵੀਡੀਓ ਦੇ। ਤੇ ਮੈਂ ਕਿਹਾ ਚਲੋ ਹੁਣ ਬੈਠੇ ਬੈਠੇ ਆ ਤੇ ਨਾਲੇ ਤਾਂ ਆਪਾਂ ਵਲੌਗ the and ਕਰ ਦਈਏ।
ਚੰਦ ਮਾਮਾ ਕਿੱਥੇ ਆ?
ਉਹ ਦੇਖਿਓ, ਉਹਨਾਂ ਨੇ ਜਿਹੜਾ ਰੰਗ ਕੀਤਾ, ਮੈਨੂੰ ਲੱਗਦਾ ਉਹ ਉੱਪਰਲੀ ਲੇਅਰ ਨੂੰ ਰੰਗ ਕਰਨਾ ਭੁੱਲ ਗਏ।
ਹਾਂ, ਮੈਨੂੰ ਵੀ ਇਹੀ ਲੱਗਦਾ, ਮੈਂ ਵੀ ਦੇਖਿਆ ਸੀਗਾ।
ਉਹ ਉੱਪਰ ਨਾ ਰੰਗ ਕੀਤਾ ਕਿਸੇ ਨੇ, ਉਹ ਥੱਲੇ ਹੁਣ ਸਾਰੇ ਬਾਰ ਬਾਰੀਆਂ ਨੂੰ ਵੀ ਰੰਗ ਕਰ ਹਟੇ ਆ ਤੇ ਉਹ ਨਾ ਭੁੱਲ ਗਏ ਆ, ਪੱਕਾ ਭੁੱਲ ਗਏ।
ਨਹੀਂ ਭੁੱਲੇ ਵੀ।
ਉਹ ਬਾਰੀਆਂ ਨੂੰ ਵੀ ਕਰ ਗਏ ਰੰਗ ਕੱਲ।
ਬਾਰੀਆਂ ਤਾਂ ਕਰ ਗਏ, ਉਹ ਤੋਂ ਕਿਸੇ ਨਾਲ ਕਿਸੇ ਲੋਟ ਖੜ ਨਹੀਂ ਹੁੰਦਾ ਹੋਣਾ, ਜਾਂ ਤਾਂ ਇਹ ਹੋਊ।
ਫਿਰ ਕਰਨਾ ਤਾਂ ਪੈਣਾ ਹੀ ਹੈ। ਪਤਾ ਨਹੀਂ ਕੀ ਆ, ਪਤਾ ਨਹੀਂ ਜੀ, ਚਲੋ ਦੇਖਾਂਗੇ।
ਪਤਾ ਨਹੀਂ ਹੁਣ ਤਾਂ ਕੀ ਹੋਊ। ਉਹ ਤਾਂ ਕਬੂਤਰ ਫਿਰਦੇ ਪੁੱਤ ਰਾਤ ਨੂੰ ਫਿਰਦੇ।
ਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਕੱਲ ਨੂੰ ਮਿਲਦੇ ਹਾਂ ਆਪਾਂ ਨਿਊ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ।
ਉਹ ਦੇ ਚਾਚੂ ਦੇ ਵੀ ਰੱਖਿਆ ਕਬੂਤਰ ਬਹੁਤ ਜ਼ਿਆਦਾ ਹਨਾ। ਪ੍ਰਦੀਪ ਪ੍ਰਦੀਪ ਚਾਚੂ ਦੇ ਵੀ ਰੱਖਿਆ ਕਬੂਤਰ।
ਗੁੱਡ ਨਾਈਟ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹਾਂ ਚਾਚਾ ਆਉਂਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕਰ ਦਿਓ, ਬਾਏ ਕਰ ਦਿਓ।
ਜੀ ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਜੀ। ਬਾਈ ਕਰਦੇ, ਬਾਈ ਕਰਦੇ। ਇਹ ਤਾਂ ਖੇਡਣ ਦਾ।